ਪਵਿੱਤਰ ਸ਼ਹਿਰਾਂ 'ਚ ਮੀਟ ਸ਼ਾਪ ਬੰਦ ਕਰਨ ਤੇ ਵਿਵਾਦ ਪੈਦਾ ਹੋ ਗਿਆ ਹੈ। SGPC ਮੈਂਬਰ ਕਿਰਨਜੀਤ ਕਿਰਨਜੋਤ ਕੌਰ ਨੇ ਸਵਾਲ ਚੁੱਕੇ ਨੇ। ਮੀਟ ਬੈਨ ਕੀਤੇ ਜਾਣ ਤੇ ਪੰਜਾਬ ਸਰਕਾਰ ਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਕਿਰਨਜੋਤ ਕੌਰ ਨੇ ਕਿਹਾ ਹੈ ਕਿ ਸਰਕਾਰ ਨੇ ਸਿੱਖਾਂ ਦਾ ਬ੍ਰਾਹਮਣੀਕਰਨ ਕੀਤਾ ਹੈ ਅਤੇ ਝਟਕਾ ਮੀਟ ਸਿੱਖਾਂ ਦਾ ਹੱਕ ਹੈ, ਸ਼ਿਕਾਰ ਖੇਡਣਾ ਸਿੱਖ ਇਤਿਹਾਸ ਦਾ ਹਿੱਸਾ ਹੈ। ਦੱਸ ਦਈਏ ਕਿ ਗੁਰੂ ਸਾਹਿਬਾਨ ਨੇ ਸਿੱਖਾਂ ਦੇ ਸ਼ਿਕਾਰ ਖੇਡਣ ਦੇ ਕਈ ਕਿੱਸੇ ਨੇ ਸਾਖੀਆਂ ਦੇ ਵਿੱਚ, ਇਸ ਦਾ ਵੀ ਜ਼ਿਕਰ ਕਿਰਨਜੋਤ ਕੌਰ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਡੇਰੇਦਾਰਾਂ ਦੀ ਮਰਿਆਦਾ ਤੋਂ ਸਿੰਘਾਂ ਦੀ ਮਰਿਆਦਾ ਵੱਲ ਮੁੜ ਆਓ। ਪਵਿੱਤਰ ਸ਼ਹਿਰ 'ਚ ਮੀਟ ਦੀਆਂ ਦੁਕਾਨਾਂ ਬੰਦ ਕਰਨ ਦੀ ਵਿਵਸਥਾ ਹੁੰਦੀ ਹੈ। ਪਵਿੱਤਰ ਸ਼ਹਿਰ ਦਾ ਦਰਜਾ ਦਰਅਸਲ ਦਿੱਤਾ ਗਿਆ ਏ ਜੋ ਓਲਡ amritsar ਹੈ ਉਸ ਨੂੰ ਦਿੱਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਜਿਹੜੇ ਸਿੱਖ ਧਰਮ ਦੇ ਤਿੰਨ ਤਖਤ ਨੇ ਪੰਜਾਬ ਦੇ ਵਿੱਚ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਅਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ amritsar. ਤਾਂ ਜਿਹੜਾ amritsar ਓਲਡ ਸਿਟੀ ਆ ਉਸ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਉਸ ਦੇ ਵਿੱਚ ਕੀ ਹੈ ਕਿ ਨਾ ਤਾਂ ਕੋਈ ਮੀਟ ਵੇਚ ਸਕੇਗਾ, ਮੀਟ ਦੀ ਦੁਕਾਨ ਨਹੀਂ ਹੋਏਗੀ, ਸ਼ਰਾਬ ਦੀ ਦੁਕਾਨ ਨਹੀਂ ਹੋਏਗੀ। ਪਰ ਦੂਜੇ ਪਾਸੇ ਜਿਹੜੇ SGPC ਮੈਂਬਰ ਨੇ ਕਿਰਨਜੋਤ ਕੌਰ, ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਸਹੀ ਨਹੀਂ ਹੈ ਕਿ ਸਰਕਾਰ ਦੇ ਵੱਲੋਂ ਜੋ ਇਹ ਫੈਸਲਾ ਲਿਆ ਗਿਆ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਰਨਜੋਤ ਕੌਰ ਦੇ ਵੱਲੋਂ ਕਿ ਸਿੱਖ ਝਟਕਾ ਖਾਂਦੇ ਨੇ ਤੇ ਇਸ ਕਰਕੇ ਉਹਨਾਂ ਨੂੰ ਝਟਕਾ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਝਟਕਾ ਕੀ ਹੈ? ਦਰਅਸਲ ਦੋ ਤਰੀਕੇ ਦੇ ਨਾਲ ਜੇਕਰ ਨਾਨ ਵੈਜ ਦੀ ਤੁਸੀਂ ਗੱਲ ਕਰਦੇ ਹੋ ਤਾਂ ਦੋ ਤਰੀਕੇ ਦੇ ਨਾਲ ਹੁੰਦਾ। ਇੱਕ ਤਾਂ ਹਲਾਲ ਮੀਟ ਵੀ ਕਿਹਾ ਜਾਂਦਾ, ਇੱਕ ਝਟਕਾ ਮੀਟ, ਕਿ ਇੱਕੋ ਵਾਰ ਦੇ ਵਿੱਚ ਕਿਸੇ ਜੋ ਚਾਹੇ ਬੱਕਰਾ ਏ ਉਸ ਦੀ ਗਰਦਨ ਇੱਕ ਵਾਰ 'ਚ ਹੀ ਲਾਹ ਦਿੱਤੀ ਜਾਂਦੀ ਹੈ, ਉਸ ਨੂੰ ਝਟਕਾ ਮੀਟ ਦੇ ਤੌਰ ਤੇ ਜਾਣਿਆ ਜਾਂਦਾ ਹੈ। ਕਿਰਨਜੋਤ ਕੌਰ ਜੋ SGPC ਮੈਂਬਰ ਨੇ ਤੇ ਮਾਸਟਰ ਤਾਰਾ ਸਿੰਘ ਦੀ ਪੋਤਰੀ ਨੇ, ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ। ਤੇ ਉਧਰ ਮੈਡਮ ਸਿੱਧੂ ਨੂੰ ਨਵਜੋਤ ਸਿੰਘ ਸਿੱਧੂ ਦਾ ਸਾਥ ਮਿਲ ਗਿਆ ਹੈ। ਕਾਂਗਰਸ ਦੇ ਕਲੇਸ਼ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਨੇ ਇੱਕ ਤਸਵੀਰ ਸ਼ੇਅਰ ਕੀਤੀ ਹੈ। ਨਵਜੋਤ ਸਿੰਘ ਸਿੱਧੂ ਨੇ ਆਪਣੀ ਪਤਨੀ ਨਵਜੋਤ ਕੌਰ ਦੇ ਨਾਲ ਇਹ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਹੈ। ਹਾਲਾਂਕਿ ਇਸ ਫੋਟੋ ਤੇ ਸਿੱਧੂ ਦੇ ਵੱਲੋਂ ਕੋਈ ਕੈਪਸ਼ਨ ਤਾਂ ਨਹੀਂ ਲਿਖਿਆ ਗਿਆ, ਪਰ ਇੱਕ ਇਮੋਜੀ ਲਗਾਈ ਗਈ ਹੈ। ਦੱਸ ਦਈਏ ਕਿ ਮੈਡਮ ਸਿੱਧੂ ਕਾਂਗਰਸ ਤੋਂ ਸਸਪੈਂਡ ਨੇ। ਦੂਜੇ ਪਾਸੇ ਪਤੀ ਨਵਜੋਤ ਸਿੰਘ ਸਿੱਧੂ ਦਾ ਸਾਥ ਮਿਲਿਆ ਸਿਆਸੀ ਤੌਰ ਤੇ ਵੀ। ਨਵਜੋਤ ਸਿੰਘ ਸਿੱਧੂ ਨੇ ਹਾਲੇ ਤੱਕ ਚੁੱਪੀ ਨਹੀਂ ਤੋੜੀ ਹੈ ਇਸ ਮਾਮਲੇ ਨੂੰ ਲੈ ਕੇ, ਜਦੋਂ ਤੋਂ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਜਿਹੜੀ ਹੈ ਉਸ ਦੇ ਵਿੱਚੋਂ ਸਸਪੈਂਡ ਕੀਤਾ ਹੋਇਆ ਹੈ ਉਹਨਾਂ ਦੇ ਬਿਆਨਾਂ ਕਰਕੇ, ਉਹਨਾਂ ਦੇ ਪੰਜ ਸੌ ਕਰੋੜ ਵਾਲੇ ਬਿਆਨਾਂ ਕਰਕੇ। ਪਰ ਹੁਣ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਤਸਵੀਰ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਗੀਤ, ਗੁਲਾਬ ਸਿੱਧੂ ਸਿੰਗਰ ਨੇ ਪੰਜਾਬ ਦੇ, ਉਹਨਾਂ ਦਾ ਇੱਕ ਗੀਤ ਇਸ ਦੇ ਵਿੱਚ ਲਾਇਆ ਹੋਇਆ ਹੈ। ਸਿੱਧੇ ਤੌਰ ਤੇ ਸੰਕੇਤ, ਸਪਸ਼ਟ ਤੌਰ ਤੇ ਇੱਕ ਸੰਦੇਸ਼ ਨਵਜੋਤ ਸਿੰਘ ਸਿੱਧੂ ਇੱਥੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਇਸ ਤਸਵੀਰ ਨੂੰ ਸਮਝਿਆ ਜਾਵੇ ਕਿ ਉਹ ਮੈਡਮ ਸਿੱਧੂ ਦੇ ਨਾਲ ਨੇ, ਉਹ ਨਵਜੋਤ ਕੌਰ ਸਿੱਧੂ ਦੇ ਨਾਲ ਨੇ, ਉਹਨਾਂ ਦੇ ਬਿਆਨਾਂ ਦੇ ਨਾਲ ਸਹਿਮਤ ਨੇ। ਇਹ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਤਸਵੀਰ ਸ਼ੇਅਰ ਕਰਕੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਵਜੋਤ ਕੌਰ ਸਿੱਧੂ ਨੂੰ ਨਵਜੋਤ ਸਿੰਘ ਸਿੱਧੂ ਦਾ ਸਾਥ ਮਿਲਿਆ ਹੈ।